ਆਪਾਂ ਹੁਣ ਇਸ ਟਾਈਮ ਹੈਗੇ ਆ ਸਾਧੂ ਚੱਕ, ਚਾਹ ਚੂਹ ਪੀਣ ਲੱਗੇ ਸੀਗੇ ਤੇ ਇਹ ਆਪਣੇ ਨਾਲ ਹੈਗਾ ਸੁੱਖਾ ਭਾਜੀ, ਬੱਲੀ ਤੇ ਸੁਨੀਲ, ਸਾਰੇ ਜਾਣੇ ਆਪਾਂ ਬੈਠੇ ਹੋਏ ਇਸ ਟਾਈਮ ਤੇ ਚਾਹ ਦਾ ਆਰਡਰ ਦਿੱਤਾ ਆ ਤੇ ਚਾਹ ਆਊਗੀ ਤੇ ਚਾਹ ਪੀ ਕੇ ਫਿਰ ਆਪਾਂ ਰੈਲੇ ਜਿਹੇ ਹੋ ਜਾਣਾ ਥੋੜ੍ਹਾ ਜਿਹਾ ਤੇ ਆਪਾਂ ਫਿਰ ਚੱਲ ਜਾਣਾ ਬਾਬੇ ਦੇ, ਬਾਬਿਆਂ ਦੇ ਚਾਲੇ ਪਾ ਦੇਣੇ ਆ।
ਪਾ ਦੇਣੇ ਬਾਬਿਆਂ
ਠੀਕ ਆ ਗਾਇਸ, ਬਾਕੀ ਦੀ ਚਾਹ ਪੀਂਦੇ ਆ ਜੋ।
ਚਲੋ, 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 ਚਲੋ।
ਲੋ ਜੀ ਗਾਇਸ, ਆਪਾਂ ਹੁਣ ਢਾਬੇ ਤੇ ਇੱਥੇ ਬੈਠ ਕੇ ਪੀਵਾਂਗੇ ਚਾਹ।
ਬਸ ਕੋਈ ਨਹੀਂ, 2 ਮਿੰਟ ਰੁਕਣਾ, 2 ਮਿੰਟ ਰੁਕਣਾ।
ਇਹ ਗਾਇਸ ਆਪਣੀ ਹੈਗੀ ਨੋਵਾ ਰਾਣੀ। ਇਹ ਆਪਣੀ ਰਾਣੀ ਆ, ਇੱਕ ਹਿਸਾਬ ਦੀ ਰਾਣੀ। ਬਹੁਤ ਦੂਰ ਦੂਰ ਘੁੰਮੇ ਆ ਇਸ ਰਾਣੀ ਤੇ। ਚਾਹ। ਇਹ ਗਾਇਸ ਰੋਟੀ। ਇਹ ਰੋਟੀ ਬਹੁਤ ਸਵਾਦ ਬਣਦੀ ਹੁੰਦੀ ਭੱਠੀ ਤੇ। ਤੰਦੂਰੀ ਰੋਟੀ। ਗਾਇਸ, ਆਪਾਂ ਚਾਹ ਚੂਹ ਪੀ ਲਈ ਆ, ਹੁਣ ਆਪਾਂ ਤੁਰਨ ਲੱਗੇ ਆ ਫੇਰ। ਹਾਂ। ਲੋ ਜੀ ਗਾਇਸ, ਆਪਾਂ ਹੁਣ ਊਨੇ ਪਹੁੰਚ ਗਏ ਆ ਤੇ ਉਹ ਵਾਲਾ ਜਿਹੜਾ ਪੀਰ ਨਿਗਾਹੇ ਵਾਲੇ ਨੂੰ ਰਾਹ ਜਾਂਦਾ ਉੱਧਰ ਨੂੰ, ਉਹ ਹੈਗਾ ਰਾਹ ਖਰਾਬ, ਬੰਦ ਕੀਤਾ ਆ।
ਤੇ ਉਧਰ ਪੁਲ ਦਾ ਕੰਮ ਚੱਲ ਰਿਹਾ ਸੀਗਾ ਤੇ ਇਸ ਕਰਕੇ ਆਪਾਂ ਗੱਡੀ ਇੱਧਰ ਦੀ ਹੁਣ ਪਾਉਣੀ ਆ। ਦੇਖਦੇ ਆ ਇੱਧਰ ਦੀ ਇੱਕ ਰਾਹ ਹੈਗਾ ਆ ਜਾਣ ਨੂੰ, ਉਹ ਹੈਗਾ ਆ ਲਾਈਨਾਂ ਤੋਂ ਨਾਲ ਦੀ ਆ ਕੁਛ ਰਾਹ।
ਇੱਥੋਂ ਕਿਤੇ ਜਾਣਾ ਆ ਰਾਹ ਰਸਤੇ ਹੁਣ।
ਤੇ
ਬੱਲੀ ਗਾਂਹ ਚਲੋ, ਪੁਲ ਦੇ ਨਾਲ ਅਗਲੇ ਪਾਸੇ ਆ।
ਉਹ ਅੱਗੇ ਆ ਲਾਈਨਾਂ, ਲਾਈਨਾਂ ਦੇ ਨਾਲ ਹੀ ਆ, ਥੱਲੇ ਨੂੰ ਮੁੜ ਕੇ। ਦੇਖ ਲਾ, ਇੱਥੋਂ ਟ੍ਰੇਨ ਲੰਘਦੀ ਆ ਤੇ ਕਿੰਨੇ ਖਤਰਾ ਵਾਲਾ ਰਾਹ ਹਨਾ। ਹੈ ਸੁੱਖੇ?
ਹਾਂ।
ਮੈਂ ਕਿਹਾ ਇੱਥੋਂ ਦੀ ਦੇਖ ਲਾ ਟ੍ਰੇਨ ਲੰਘਦੀ ਆ।
ਹਾਂਜੀ ਹਾਂਜੀ ਭਾਜੀ।
ਆ ਉੱਪਰੋਂ ਦੀ ਆ ਦੇ, ਇੱਥੋਂ ਦੀ, ਇੱਥੋਂ ਦੀ ਗਾਇਜ਼ ਟ੍ਰੇਨ ਲੰਘਦੀ ਆ। ਦੇਖੋ ਕਿੰਨਾ ਖਤਰੇ ਵਾਲਾ ਰਾਹ ਆ। ਲਓ ਜੀ, ਆਪਾਂ ਹੁਣ ਇੱਧਰ ਨੂੰ ਮੁੜ ਜਾਣਾ ਆ ਜਿੱਧਰ ਨੂੰ ਸਕਾਰਪੀਓ ਜਾਂਦੀ ਆ। ਉਹ ਦੇਖੋ ਚਿੱਟੇ ਰੰਗ ਦੀ, ਤੇ ਆਪਣੀ ਰਾਣੀ ਵੀ ਚਿੱਟੀ ਆ। ਓਏ ਆ ਇਹਨੂੰ ਕੀ ਹੋ ਗਿਆ, ਡਿੱਗ ਪਿਆ ਆ। ਤੇ ਬਾਕੀ ਆਪਾਂ ਦੇਖਦੇ ਆ, ਚਿੱਕੜ ਜ਼ਿਆਦਾ ਸੀਗਾ ਤੇ ਆਪਣੀ ਰਾਣੀ ਇੱਧਰ ਖੜੀ ਆ ਹਲੇ। ਤੇ ਮੈਕਸੀਮਮ ਗੱਡੀ ਆ ਹਿਮਾਚਲ ਪ੍ਰਦੇਸ਼ ਦੀ ਤੇ ਇਹ ਚਿੱਕੜ ਦੇ ਵਿੱਚ ਹੁਣ ਫਸ ਗਈ ਆ। ਤੇ ਇੱਕ ਪਰਲੀ ਸਾਈਡ ਤੇ ਹੈਗੀ ਸਵਿਫਟ। ਦੇਖਦੇ ਆ ਕਿੱਦਾਂ ਕੱਢਦੇ ਆ ਹੁਣ ਇਹ। ਠੀਕ ਆ ਗਾਇਸ, ਪਿੱਛੇ ਸੰਗਤ ਖੜੀ ਆ ਬਹੁਤ ਜ਼ਿਆਦਾ, ਉਹ ਦੇਖੋ। ਓਏ ਇੱਥੇ ਰਹਿਣ ਦੇ, ਰੁਕ ਜਾ। ਉਹ ਦੇਖੋ ਪਿੱਛੇ ਖੜੀ ਆ ਸੰਗਤ ਉੱਧਰ ਵੀ, ਤੇ ਪਿੱਛੇ ਭਰ ਪਾ ਕੇ ਫੇਰ ਨਿਕਲਣੀ ਜੇ ਨਿਕਲੀ ਤਾਂ, ਬੈਕ ਜਾਂਦੀ ਆ ਉੱਦਾਂ। ਤੇ ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ, ਠੀਕ ਆ ਜੀ। ਤੁਹਾਨੂੰ ਪੀਰ ਨਿਗਾਹੇ ਦਾ ਵਿਊ ਦਿਖਾਉਂਦੇ ਆ ਜੀ। 11ਵੀਂ ਵਾਲੀ ਸਰਕਾਰ ਦੇ ਲਾਗੇ ਆਪਾਂ ਇੱਕ ਪਾਰਕਿੰਗ ਆ, ਉੱਥੇ ਖੜੇ ਆ ਇਸ ਟਾਈਮ। 11ਵੀਂ ਵਾਲੀ ਸਰਕਾਰ ਨੂੰ ਜਾਂਦਿਆਂ ਨੂੰ ਉੱਪਰ ਦਰਬਾਰ ਦੇ ਜਿਹੜਾ ਰਾਹ ਆ, ਉੱਥੇ ਪਾਰਕਿੰਗ ਆ। ਉਹ ਨਿਕਲ ਗਈ, ਨਿਕਲ ਗਈ, ਲੈ ਵੇ, ਲੈ ਗਿਆ ਕੱਢ ਕੇ। ਉੱਥੇ ਖੜੇ ਆ ਇਸ ਟਾਈਮ ਆਪਾਂ। ਲੋ ਜੀ ਗਾਇਸ, ਆਪਾਂ ਹੁਣ ਪੀਰ ਨਿਗਾਹੇ ਦਾ ਜਿਹੜਾ ਬਾਜ਼ਾਰ ਆ ਤੇ ਆਪਾਂ ਬਾਜ਼ਾਰ ਦੇ ਵਿੱਚ ਇਸ ਟਾਈਮ ਘੁੰਮਣ ਦੇ ਆ। ਤੇ ਸਾਡੇ ਨਾਲ ਹੈਗੇ ਆਪਣੇ ਬੱਲੀ ਭਾਜੀ ਤੇ ਨਾਲ ਇਹ ਸਾਡਾ ਬਾਜ ਵੀ ਆ।
ਉਹ ਪਿੱਛੇ ਤੁਹਾਡੀ ਵੀਡੀਓ ਬਣਦੀ ਆ।
ਪੀਰ ਨਿਗਾਹੇ ਦਾ ਬਾਜ਼ਾਰ, ਬਾਜ਼ਾਰ ਆ ਇਹ ਜੀ। ਰੰਗ ਬਰੰਗੀਆਂ ਚੀਜ਼ਾਂ ਇੱਥੇ, ਦੁਕਾਨਾਂ ਲੱਗੀਆਂ ਪਈਆਂ ਆ।
ਚੈੱਕ ਕਰ ਸਕਦੇ ਆ ਤੁਸੀਂ ਪੀਰ ਨਿਗਾਹੇ ਦਾ ਵਿਊ ਜੀ। ਮੱਥਾ ਤਾਂ ਹੁਣ ਸਵੇਰੇ ਟੇਕ ਹੋਊਗਾ। ਸੰਗਤਾਂ ਜਾਂਦੀਆਂ ਆ, ਦੁਕਾਨਾਂ ਸ਼ਾਨਾਂ, ਦੁਕਾਨਾਂ ਬਹੁਤ ਘੈਂਟ ਘੈਂਟ ਚੀਜ਼ਾਂ ਇੱਥੇ ਦੇਖੋ। ਪ੍ਰਸ਼ਾਦ ਪ੍ਰਸ਼ੂਦ ਹੁਣ ਸਵੇਰੇ ਲਵਾਂਗੇ, ਠੀਕ ਆ। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਦੇਖਣ ਲਈ। ਜੀ ਗਾਇਸ, ਆਪਾਂ ਹੁਣ ਪਹੁੰਚ ਗਏ ਆ ਪੀਰ ਨਿਗਾਹੇ ਦਰਬਾਰ ਦੇ ਅੰਦਰ ਜੀ। ਦਰਸ਼ਨ ਕਰ ਲਓ, ਕਰੋ ਦਰਸ਼ਨ।
ਇੱਧਰ ਪੱਪੀ ਬਾਬਾ ਕਿੱਥੇ ਨਾ ਪੱਪੀ ਬਾਬੇ।
What is this? Hello, excuse me. What is this?
ਮਜ਼ਾਕ ਨਹੀਂ ਕਰਦਾ।
500 ਦੇ ਤੇਲ ਪਾਈਏ। ਸਾਲਿਆ ਮੈਂ 1500 ਲੈ ਲਿਆ ਮੈਨੂੰ 3000। ਉਹ ਤਾਈਓ ਮੈਂ ਕਹਿੰਦਾ ਯਾਰ, 500 ਦੇ ਦੇ ਸਾਲਿਆ।
ਲੋ ਜੀ ਗਾਇਸ, ਆਪਾਂ ਨੂੰ ਤੁਹਾਨੂੰ ਹੁਣ ਸਵੇਰ ਦਾ ਵਿਊ ਦਿਖਾਉਨੇ ਆ ਪੀਰ ਨਿਗਾਹੇ ਦਾ। ਚੈੱਕ ਕਰ ਸਕਦੇ ਆ ਤੁਸੀਂ। ਸਵੇਰੇ 5 ਵਜੇ ਦਾ ਵਿਊ ਚੈੱਕ ਕਰੋ, ਮਾਹੌਲ ਪੂਰਾ ਠੰਡਾ ਆ। ਲੋ ਜੀ ਗਾਇਸ, ਊਨੇ ਪੁਲ ਦੇ ਥੱਲੇ ਪਾਣੀ ਦੇਖੋ ਕਿੰਨਾ ਸਾਰਾ ਇਕੱਠਾ ਹੋਇਆ ਆ, ਚੱਲਣ ਦਿਆ ਆ। ਲੋ ਜੀ ਗਾਇਸ, ਆਪਾਂ ਹੁਣ ਪਹੁੰਚ ਗਏ ਆ ਹੁਸ਼ਿਆਰਪੁਰ। ਠੀਕ ਆ ਜੀ, ਹੁਸ਼ਿਆਰਪੁਰ ਪਹੁੰਚ ਗਏ ਆ ਤੇ
ਗਾਇਸ
ਨਾਲ ਆਪਣੇ ਹੈਗੇ ਆ ਸੁੱਖਾ ਭਾਜੀ।
ਨਾਲ ਬੱਲੀ।
ਨਾਲ ਬੱਲੀ ਵੀ ਹੈਗਾ। ਬੱਲੀ ਵੀ ਡਰਾਈਵਰ ਆਪਣਾ।
ਨਾਲ ਛੋਟਾ ਕੰਡਕਟਰ।
ਆਈਫੋਨ ਲੈ ਤੂੰ, ਇਹ ਗੱਲ ਬਣਨੀ ਆ। ਉਹ ਕਿਤੇ ਮੋਟਰ ਆ? ਹਾਂ, ਉਹ ਮਿਲੇ ਦੇ ਨਾਲ ਉਤਰੀ ਮਿਲੇ, ਫੇਰ ਫਾਇਦਾ।
ਗਾਇਸ, ਆਪਾਂ ਸੋਨਾਲੀਕਾ ਪਾਰ ਕਰ ਗਏ ਆ।
ਨਹੀਂ ਨਹੀਂ, ਜੇ ਦੇ ਨਾਲ ਰਲ ਗਿਆ ਤਾਂ ਵੱਧ ਗਿਆ ਨਾ, ਪਰੇ ਜਿਹੜੀ ਗੁੱਜਰ ਸੀਗੇ ਜਿੱਥੇ ਚਲ ਗਏ ਆ। ਹਾਂ। ਉਹ ਘੱਟੋ ਘੱਟ ਨਹੀਂ ਤੇ
ਸੋਨਾਲੀਕਾ ਲੰਘ ਆਏ ਆ ਹੁਣ। ਲੋ ਜੀ ਗਾਇਸ, ਆਪਾਂ ਪਹੁੰਚ ਗਏ ਆ ਦੁਆਬੇ ਏਰੀਏ 'ਚ, ਆਦਮਪੁਰ ਜਹਾਜ਼ਾਂ ਵਾਲੇ ਅੱਡੇ ਤੇ।
ਆਪਾਂ ਪਹੁੰਚ ਗਏ ਆ ਜਹਾਜ਼ਾਂ ਵਾਲੇ ਅੱਡੇ ਤੇ, ਬ੍ਰੇਕਾਂ ਫੇਲ ਮਹਿਕਮਾ ਆਦਮਪੁਰ ਏਰੀਆ 'ਚ।
ਮਾਤਾ ਨੂੰ ਲੈ ਕੇ ਜਾਣਾ ਮਾੜਾ ਜਿਹਾ। ਬਾਥਰੂਮ ਕਰਕੇ ਜ਼ਰੂਰ ਮੈਂ ਚਲਾਣਾ ਆਪਣੀ
ਓਏ।
ਭੈਣ ਜੋ ਨਹਿਰ 'ਚ। ਮੈਂ ਕਿਹਾ ਤੈਨੂੰ ਹੁਣ ਕੀ ਤੇਰੇ ਲੋਕ ਚੱਲ ਜੀ, ਉੱਥੇ ਕਿਹੜਾ ਠਾੜਾ ਲੱਗੀ ਆ ਬਾਹਰ ਤੇ ਗਾ ਕੇ ਚੜਿਆ।
ਇਹ ਮੇਰੀ।